नया चैनल लाने से पहले हमने आपसे पूछा कि आप क्या देखना पसंद करेंगे। आपने कहा खबरें, एजेंडा नहीं। देखिए तक 360, गली से ग्लोब तक। ਆਏ ਦਿਨ ਹੀ ਸੋਸ਼ਲ ਮੀਡੀਆ ਤੇ ਲੀਡਰਾਂ ਦੀ Trolling ਚੱਲਦੀ ਰਹਿੰਦੀ ਹੈ, ਕਦੇ ਏਆਈ ਵੀਡੀਓਜ਼ ਬਣਾ ਕੇ ਤੇ ਕਦੇ ਕਿਸੇ ਹੋਰ ਤਰ੍ਹਾਂ ਪੋਸਟਰ ਲਗਾ ਕੇ। ਪੰਜਾਬ 'ਚ ਵਿਧਾਨ ਸਭਾ ਚੋਣਾਂ ਨੂੰ ਹਲੇ ਕਰੀਬ ਇੱਕ ਸਾਲ ਦਾ ਸਮਾਂ ਬਾਕੀ ਹੈ, ਪਰ ਸਿਆਸਤ 'ਚ ਗਰਮੀ ਹੁਣੇ ਤੋਂ ਹੀ ਵਧਣ ਲੱਗ ਪਈ ਹੈ। ਤੇ ਹੁਣ ਇਸੇ ਨੂੰ ਲੈ ਕੇ aam aadmi party ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਅਲੱਗ ਤੋਂ ਹੀ ਪੇਜ ਬਣਾ ਲਿਆ ਤੇ ਲਗਾਤਾਰ ਆਏ ਦਿਨੀ ਵਿਰੋਧੀ ਪਾਰਟੀਆਂ ਨੂੰ ਲੈ ਕੇ ਕੋਈ ਨਾ ਕੋਈ ਵੀਡੀਓਜ਼ ਜਾਂ ਮੀਮਸ ਪਾਈਆਂ ਜਾਂਦੀਆਂ ਨੇ। ਇਸ ਵਾਰ ਆਪ ਸਰਕਾਰ ਨੇ ਇਸ ਵਾਰ ਕੁਝ ਵਾਟਸਐਪ ਸਟੇਟਸ ਲਗਾ ਕੇ ਵਿਰੋਧੀਆਂ ਦੀ ਰੇਲ ਬਣਾਈ ਹੈ। ਤੁਸੀਂ ਪਹਿਲਾ ਸਟੇਟਸ ਦੇਖੋ, ਜਿਸ ਦੇ ਵਿੱਚ 12 ਤੋਂ 5:48 ਲਿਖਿਆ ਗਿਆ, ਜੋ ਕਿ ਸਭ ਤੋਂ ਪਹਿਲਾਂ congress ਦੇ ਪ੍ਰਧਾਨ ਰਾਜਾ ਵੜਿੰਗ ਨੇ ਦੇਖਿਆ। ਤੇ ਦੂਜਾ ਸਟੇਟਸ ਤੁਸੀਂ ਦੇਖ ਸਕਦੇ ਹੋ ਕਿ 350 ਕਰੋੜ ਰੁਪਏ ਦੀ ਕੁਰਸੀ ਵਾਲੇ ਮਾਮਲੇ ਨੂੰ ਲੈ ਕੇ ਪਾਇਆ ਗਿਆ, ਜਿਸ ਤੇ ਲਿਖਿਆ ਗਿਆ ਕਿ 350 ਕਰੋੜ 'ਚ ਸੀਐਮ ਦੀ ਕੁਰਸੀ ਖਰੀਦ ਕੇ ਕਰੋੜਾਂ ਦੇ ਘੋਟਾਲੇ ਕੀਤੇ। ਇਹ ਸਟੇਟਸ ਸੀਨ ਕਰਵਾਏ ਗਏ congress ਤੋਂ ਚਰਨਜੀਤ ਸਿੰਘ ਚੰਨੀ ਨੇ। ਤੇ ਤੀਜਾ ਸਟੇਟਸ, ਜਿਸ ਨੂੰ ਘਰੇ ਕੋਈ ਨਹੀਂ ਪੁੱਛਦਾ, ਇਹ ਸਟੇਟਸ ਦੇਖਿਆ ਗਿਆ ਸੁਖਪਾਲ ਸਿੰਘ ਖਹਿਰਾ ਵੱਲੋਂ। ਚੌਥਾ ਸਟੇਟਸ, ਇੱਕੋ ਘਰ 'ਚ ਦੋ ਜਾਣੇ, ਜੋ ਕਿ ਵੇਖੇ ਗਏ ਐਲਓਪੀ ਪ੍ਰਤਾਪ ਸਿੰਘ ਬਾਜਵਾ ਤੇ ਉਹਨਾਂ ਦੇ ਬੀਜੇਪੀ ਤੋਂ ਛੋਟੇ ਭਰਾ ਫਤਿਹ ਸਿੰਘ ਬਾਜਵਾ ਵੱਲੋਂ। ਤੇ ਉਸ ਤੋਂ ਬਾਅਦ ਪੰਜਵਾਂ ਸਟੇਟਸ, ਗੁਰੂ ਦੀ ਗੋਲਕ 'ਚੋਂ ਪੈਸੇ ਕਿਸਨੇ ਕੱਢੇ, ਇਹ ਵੇਖਿਆ ਸੁਖਬੀਰ ਬਾਦਲ ਨੇ। ਇਸ ਦੇ ਨਾਲ ਹੀ ਛੇਵਾਂ ਸਟੇਟਸ, ਪੰਜਾਬ 'ਚ ਨਸ਼ਾ ਲਿਆਉਣ ਵਾਲਾ ਕੌਣ, ਇਹ ਦੇਖਿਆ ਨਾਭਾ ਜੇਲ੍ਹ 'ਚ ਬੈਠੇ bikram majithia ਨੇ। ਸੱਤਵਾਂ ਸਟੇਟਸ, 1.75 ਕਿਲੋਮੀਟਰ ਵਾਲਾ ਮੁੱਖ ਮੰਤਰੀ ਕੌਣ, ਸੁਖਜਿੰਦਰ ਰੰਧਾਵਾ। ਤੇ ਅੱਠਵਾਂ ਤੇ ਅਖੀਰ ਸਟੇਟਸ, ਵਿਆਹਾਂ 'ਚ ਲੈਣ ਦੇਣ ਵਾਲੇ ਸੂਟਾਂ ਵਾਂਗ ਕੌਣ, ਨਵਜੋਤ ਸਿੱਧੂ। ਤੇ ਇਸੇ ਤਰ੍ਹਾਂ ਹਰ ਕਿਸੇ ਦਾ ਨਾਂ ਲੈ ਕੇ ਟੀਚਰ ਕਰਕੇ ਇਹ ਪੋਸਟਾਂ ਪਾਈਆਂ ਗਈਆਂ ਨੇ। ਇਹਨਾਂ ਪੋਸਟਾਂ ਨੂੰ ਪੋਸਟ ਕਰਕੇ ਲਿਖਿਆ ਗਿਆ, ਸਟੇਟਸ ਸਾਰਿਆਂ ਨੇ ਦੇਖ ਲਿਆ, ਰਿਪਲਾਈ ਕਿਸੇ ਦਾ ਨਹੀਂ ਆਇਆ। ਇੱਕ ਹੋਰ ਯੂਜ਼ਰ ਨੇ ਲਿਖਿਆ, ਐਡੀਟਿੰਗ ਵਾਲੇ ਦਾ ਇਨਕਰੀਮੈਂਟ ਲਾਓ, ਮੇਰੀ ਤਾਂ ਸਾਰੀਆਂ ਪਿਕਸ ਓਪਨ ਕੀਤੀਆਂ, ਸਭ ਜਗ੍ਹਾ ਤੇ ਕੇਜਰੀਵਾਲ ਸੀਨ ਕਰ ਰਿਹਾ, ਮਜੀਠੀਆ ਜੇਲ੍ਹ 'ਚ ਇੰਟਰਨੈਟ ਕਿਵੇਂ ਚਲਾਈ ਜਾਂਦਾ। ਅਗਲੇ ਵਾਇਰਲ ਵੱਲ ਵਧਦੇ ਹਾਂ। ਰੈਪਰ ਹਨੀ ਸਿੰਘ ਇੱਕ ਵਾਰ ਫਿਰ ਚਰਚਾ 'ਚ ਹਨ, ਕਿਉਂਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਵੀਡੀਓ ਨੇ ਨਵਾਂ ਵਿਵਾਦ ਖੜ੍ਹਾ ਕਰ ਦਿੱਤਾ ਹੈ। ਦਰਅਸਲ ਰੈਪਰ ਹਨੀ ਸਿੰਘ ਨੇ ਦਿੱਲੀ 'ਚ ਆਪਣੇ ਲਾਈਵ ਸ਼ੋਅ ਦੌਰਾਨ ਸਟੇਜ ਤੇ ਖੜ੍ਹ ਕੇ ਇੱਕ ਵਿਵਾਦਪੂਰਨ ਬਿਆਨ ਦਿੱਤਾ, ਜਿਸ ਕਾਰਨ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਕਾਫੀ ਟਰੋਲ ਕੀਤਾ ਜਾ ਰਿਹਾ ਹੈ। ਇੱਕ ਯੂਜ਼ਰ ਨੇ ਉਹਨਾਂ ਦੀ ਇੱਕ ਪੋਸਟ ਤੇ ਲਿਖਿਆ, हनी अपने फैंस को वैसे ही एंटरटेनमेंट दे रहा है जैसे उसके फैंस चाहते हैं। I don't think वो कुछ गलत कर रहा है। I am not a fan of him thought. कामयाबी सर चढ़ गई और कुछ नहीं। ਇਸ ਨੂੰ ਲੈ ਕੇ ਪੰਜਾਬੀ ਸਿੰਗਰ ਜਸਬੀਰ ਸਿੰਘ ਜੱਸੀ ਨੇ ਵੀ ਹਨੀ ਨੂੰ ਬੋਲਦੇ ਹੋਏ ਨਜ਼ਰ ਆਏ। ਉਹਨਾਂ ਨੇ ਕਿਹਾ, ਆਂਟੀ ਅੰਕਲ ਹਨੀ ਨੂੰ ਸਮਝਾਓ।
ਸਤਿ ਸ਼੍ਰੀ ਅਕਾਲ ਜੀ। ਮੈਂ ਬੋਲਣਾ ਤਾਂ ਨਹੀਂ ਸੀ ਚਾਹੁੰਦਾ ਹੁਣ ਬੜੇ ਟਾਈਮ ਤੋਂ, ਬਟ ਇਹ ਹੁਣ ਸਿਰ ਤੋਂ ਪਾਣੀ ਲੰਘ ਗਿਆ ਤਾਂ ਕਰਕੇ ਮੈਂ ਬੋਲ ਰਿਹਾ ਕਿ ਜਿਵੇਂ ਸਾਡੇ ਵੀਰ ਹਨੀ ਸਿੰਘ ਨੇ ਹੁਣ ਇੱਕਦਮ ਹੱਦਾਂ ਬੰਨੇ ਟੱਪ ਦਿੱਤੇ ਨੇ, ਤੇ ਮੈਂ ਕਿਉਂਕਿ ਉਹ ਚਲੋ ਸਾਨੂੰ ਤੇ ਰਾਈਵਲਰੀ ਸਮਝ ਲੈਂਦੇ ਵੀ ਚਲੋ ਯਾਰ ਇਹ ਬੰਦੇ ਸੜਦੇ ਆ ਤਾਂ ਕਰਕੇ ਬੋਲਦੇ ਆ, ਪਰ ਮੈਂ ਹੁਣ ਹਨੀ ਸਿੰਘ ਦੇ ਮੰਮੀ ਡੈਡੀ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਉਹਦੀ ਅਗਰ ਭੈਣ ਕੋਈ ਹੈਗੀ ਆ ਤੇ ਆਂਟੀ ਅੰਕਲ ਜਿਹੜੇ ਹੈਗੇ ਆ ਉਹ ਪਲੀਜ਼ ਉਹਨੂੰ ਸਮਝਾਉਣ, ਕਿਉਂਕਿ ਇਹ ਬਹੁਤ ਗੰਦ ਜਿਹੜਾ ਨਾ ਇਹ ਹੋਰ ਵਧਣਾ ਅਜੇ, ਕਿਉਂਕਿ ਇਹ ਵੱਧਦਾ ਜਾਣਾ ਜੋ ਜੇ ਤੁਸੀਂ ਰੋਕਿਆ ਨਾ। ਤੁਹਾਡੀ ਹੋ ਸਕਦਾ ਬੇਨਤੀ ਸੁਣ ਲੇ, ਤੁਹਾਡੀ ਸ਼ਰਮ ਮੰਨ ਲੇ, ਹੋਰ ਤੇ ਕਿਸੇ ਦੀ ਸ਼ਰਮ ਉਹ ਮੰਨ ਨਹੀਂ ਰਿਹਾ। ਸੋ ਪਲੀਜ਼ ਤੁਸੀਂ ਆਂਟੀ, ਅੰਕਲ, ਭੈਣ ਜੀ, ਤੁਸੀਂ ਉਹਨੂੰ ਬੇਨਤੀ ਕਰੋ ਕਿ ਲੋਕਾਂ ਦੇ ਬੱਚਿਆਂ ਨੂੰ ਨਾ ਕੁਰਾਹੇ ਪਾਏ। ਇਹ ਬਹੁਤ ਇੰਪੋਰਟੈਂਟ ਹੈ ਸੁਸਾਇਟੀ ਦੇ ਵਿੱਚ ਰਹਿਣਾ ਚੰਗੀ।